ਦਾ ਬੋਲੇ ਸਨੀਤਾ ਸਨੀਤਾ ਕਥੋਦ ਰਿਆ ਬੋਲੇ ਮਰ ਲਿਆਂਦੇ ਲੂੰਬੜੀ ਵਾਲੇ ਤੇ ਕੀ ਹੋਇਆ ਜਿਹੜਾ ਭੰਤੋੜ ਹੋਈ ਤੇ ਕਿੰਨੇ ਗੁੰਡਾ ਗੱਤੀ ਠੀਕਾ ਕਾਰਨ ਬਾਈ ਇਹ ਹੋਇਆ ਵੀਰਜੀ ਵੀ ਕਾਰਨ ਇਹ ਹੋਇਆ ਵੀ ਮੇਰਾ ਜਿਹੜਾ ਦੌਰ ਦਾ ਮੁੰਡਾ ਛੋਟਾ ਰਕੇਸ਼ ਤੇ ਲਾਜਰ ਦੋਨੇ ਆਪਸ ਚ ਕਿਤੇ ਬਾਹਰ ਟੱਗ ਪੁੱਗ ਲਾਇਆ ਕੰਮ ਇਕੱਠਾ ਕੀਤਾ ਦਿਹਾੜੀ ਸਾਰਾ ਦਿਨ ਤੇ ਸ਼ਾਮ ਨੂੰ ਪੈਗ ਲਾਇਆ ਪੈਗ ਲਾਇਆ ਸ਼ਾਮ ਨੂੰ ਤੇ ਪੈਗ ਲਾਉਣ ਤੋਂ ਬਾਅਦ ਜਦੋਂ ਸ਼ਾਮ ਚ ਉਥੇ ਆਪਸ ਚ ਬੋਲੇ ਆ ਲੜੇ ਆ ਤੇ ਵੀ ਗਾਲ ਮੰਦਾ ਕੀਤਾ ਵੀ ਰਾਤ ਕੁਝ ਨਹੀਂ ਲੜਾਈ ਝਗੜਾ ਐਵੇਂ ਦਾ ਆਇਆ ਸੀ ਵੀ ਗਾਲ ਮੰਦਾ ਕੀਤਾ ਅਸੀਂ ਮੇਰੇ ਮੁੰਡੇ ਨੇ ਤੇ ਮੈਂ ਅਸੀਂ ਦੋਨਾਂ ਨੇ ਲਿਜਾ ਕੇ ਉਹਨਾਂ ਦੇ ਘਰੇ ਬਿਠਾ ਕੇ ਉਹਨੀਆਂ ਮਿੰਤਾ ਕੀਤੀਆਂ ਵੀ ਲਾਜਰ ਦੀਆਂ ਵੀ ਚੱਲ ਲਾਜਰ ਤੁਸੀਂ ਇਕੱਠੇ ਕੰਮ ਕਰਦੇ ਐ ਇਹੋ ਜੀ ਕੋਈ ਗੱਲ ਨਹੀਂ ਆਪਾਂ ਲੜਨਾ ਨਹੀਂਗਾ ਤੇ ਰਾਤ ਦੀ ਕੋਈ ਗੱਲ ਨਹੀਂ ਸੀ ਆ ਗਈ ਵਧੀਆ ਉਹਨਾਂ ਦੇ ਘਰੇ ਮੇਰਾ ਬੇਟਾ ਉਹਨਾਂ ਦੇ ਘਰੇ ਬੈਠਾ ਆਉਂਦਾ ਜਾਂਦਾ ਬਹੁਤ ਰਹਿੰਦਾ ਸੀ ਕਦੇ ਅਸੀਂ ਲੜੇ ਨਹੀਂ ਸੀਗੇ ਇਹ ਮੁੰਡੇ ਦੋਨਾਂ ਦੀ ਵਜ੍ਹਾ ਨਾਲ ਸਾਡੀ ਲੜਾਈ ਹੋਈ ਆ ਦਿਨੇ ਆਇਆ ਉਹਦਾ ਭਰਾ ਰਹਿੰਦਾ ਏ ਜੈਮ ਲਾਲੇ ਰਹਿ ਰਿਹਾ ਏ ਜੈਮ ਲਾਲੇ ਤੋਂ ਆਣ ਕੇ ਉਹਨੇ ਰਾਤ ਆਪਦੇ ਪਰਿਵਾਰ ਨੂੰ ਹਾਡੇ ਕੋ 3 ਵਜੇ ਆਇਆ ਸਾਰੇ ਪਰਿਵਾਰ ਦੇ ਘਰ ਵਿੱਚ ਫਿਰਦਾ ਸੀਗਾ ਕਹਿੰਦਾ ਸੀ ਸਾਨੂੰ ਕੁਝ ਨਹੀਂ ਪਤਾ ਸੀ ਕੱਪੜੇ ਗਲੀ ਚ ਧੋਏ ਜਾਂਦੇ ਸੀ ਪਤਾ ਹੁੰਦਾ ਤਾਂ ਅਸੀਂ ਵੀ ਬੁਲਾ ਲੈਂਦੀ ਮਮੀ ਕਹਿੰਦੀ ਕਾਕਾ ਵੀ ਆ ਜਾ ਆਪਾਂ ਗੱਲ ਕਰੀਏ ਵੀ ਆਪਾਂ ਲੜਨਾ ਨਹੀਂਗਾ ਅਸੀਂ ਤਾਂ ਕਿਹਾ ਵੀ ਦੂਰੋਂ ਆਇਆ ਉਹਦੇ ਚਾਚੇ ਪਰਿਵਾਰ ਨੂੰ ਮਿਲਣ ਆਇਆ ਵੀ ਚਲ ਬੁਲਾਉਂਦਾ ਅੱਗੇ ਵੀ ਜਾਂਦਾ ਸਾਰਿਆਂ ਦੇ ਘਰਾਂ ਚ ਬਾਈ ਜਦੋਂ ਇਹ ਗੱਲ ਹੋਈ ਤੇ ਤੋਂ ਬਾਅਦ ਉਹਨੇ ਸਾਰਿਆਂ ਨੂੰ ਇਕੱਠਾ ਕਰ ਲਿਆ ਤੇ ਬਾਕੀ ਸਾਰੇ ਘਰੇ ਸੀ ਉਹ ਕੱਲਾ ਇੱਕ ਸਲੀਮ ਤੇ ਸਲੀਮ ਦਾ ਸਾਲਾ ਦੋਨੇ ਆਏ ਨੇ ਵਿਸ਼ਾਲ ਗਪਾਲ ਨਵਾਜ ਮਾਰੀ ਆ ਤੇ ਨੰਨੂ ਨੂੰ ਫੇਰ ਵੀ ਨਹੀਂ ਉਹਨੇ ਬੁਲਾਇਆ ਜਿੰਦੇ ਨਾਲ ਰਾਤ ਝਗੜਾ ਆਇਆ ਉਹ ਕੋਲ ਖੜਾ ਤੇ ਗਪਾਲ ਨੂੰ ਉਹਨੇ ਬੁਲਾਇਆ ਕਪਾਲ ਬੋਲਣ ਲੱਗ ਗਿਆ ਤੇ ਗਪਾਲ ਨੂੰ ਉਹਨੇ ਲਫੜ ਕੱਢ ਮਾਰਿਆ ਤੇ ਵੱਡੇ ਭਰਾ ਨੇ ਸਲੀਮ ਨੇ ਲਾਜ਼ਰ ਦੇ ਨੇ ਲਾਜ਼ਰ ਨਾਲ ਵੀ ਲੜਾਈ ਰਾਤ ਹੋਈ ਸੀ ਤੇ ਦਿਨੇ ਉਹਨੇ ਲੜਾਈ ਕੀਤੀ ਸਲੀਮ ਨੇ ਇਹਨਾਂ ਨੇ ਦੋਨਾਂ ਨੇ ਜਦੋਂ ਸਲੀਮ ਨੇ ਚੱਪੇ ਥੱਫੜ ਮਾਰਿਆ ਗਪਾਲ ਦੇ ਤੇ ਉਹਦੇ ਸਾਲੇ ਨੇ ਮਾਰਤਾ ਵਿਸ਼ਾਲ ਦੇ ਥੱਫੜ ਬਾਈ ਫੇਰ ਇਹਨਾਂ ਦੇ ਮਗਰ ਹੱਥ ਵਿੱਚ ਸਮਾਨ ਸੀ ਉਦੋਂ ਹੀ ਮਿੰਟੋ ਮਿੰਟੀ ਉਹਦੇ ਲਫੜ ਮਾਰਦੇ ਆ ਮਾਰਦੇ ਆ ਵੀ 40 50 ਜਣੇ ਜੋ ਵੀ ਇਹਨਾਂ ਦੇ ਘਰ ਵਿੱਚ ਪਰਿਵਾਰ ਸੀ ਬਾਹਰੋਂ ਮੰਗਾਏ ਗੁੰਡੇ ਸੀ ਸਾਰੇ ਮਿੰਟੋਂ ਮਿੰਟੀ ਇਕੱਠੇ ਹੋ ਗਏ ਵੀ ਇੱਕ ਸਕਿੰਟ ਦੇ ਵਿੱਚ ਘੱਟ ਤੋਂ ਘੱਟ 50 60 ਜੀ ਇਕੱਠੇ ਹੋ ਗਏ ਸੀ ਇਹਨਾਂ ਦੇ ਇੱਕ ਗੁੰਡਾ ਗੁਰਦੀ ਦੇ ਵਿੱਚ ਸਾਰੇ ਸੀਗੇ 5:30 ਵਜੇ 5:30 ਵਜੇ ਸ਼ੁਰੂ ਹੋਈ ਇਹ ਗੱਲ ਅਸੀਂ ਬਾਈ 6 ਜਣੇ ਜੀ ਆ ਦੋ ਅਸੀਂ ਆ ਤਿੰਨ ਮੇਰੇ ਦਿਓਰ ਦੇ ਘਰ ਦੇ ਜੀ ਆ ਤੇ ਬਾਕੀ ਉਹ ਮਸ਼ੀਨਾਂ ਤੇ ਗਿਆ ਮੇਰੇ ਘਰ ਵਾਲਾ ਵੀ ਬਾਹਰ ਮਸ਼ੀਨ ਤੇ ਸੀਗਾ ਤੇ ਦਿਓਰ ਮੇਰਾ ਇਹਨੂੰ ਜਿਹੜੀਆਂ ਦੂਜੇ ਘਰ ਵਾਲੀਆਂ ਸੋਨੂ ਆ ਦੋਵੇਂ ਜੀ ਉਹ ਸੀ ਤੇ ਦੋਵੇਂ ਜੀ ਇੰਨਾ ਤੇ ਚਿਆਈ ਹੈਗੇ 8 ਕ ਜੀ 80 ਸੀਗੇ ਤੇ 50 ਜਣੇ ਤੁਸੀਂ ਇਹ ਦੱਸੋ ਵੀ 50 ਜਣਿਆਂ ਦੇ ਵਿੱਚ 8 ਜਣੇ ਕੀ ਕਰਨਗੇ ਜਿਨ੍ਹਾਂ ਦੇ ਅਸਲਾ ਹੱਥ ਵਿੱਚ ਪਿਸਤੌਲ ਆ ਕੀ ਕੁਛ ਆਈ ਤਾ ਰੋੜੇ ਕਵਾੜੇ ਕਸਗੇ ਉੱਥੇ ਦੱਸੋ ਅਸੀਂ ਕੀ ਕਰ ਸਕਦੇ ਸੀ ਅਸੀਂ ਹੱਥ ਵੀ ਛੋੜਦੇ ਸੀ ਛੱਟ ਮੇਰੇ ਤੋਂ ਵੱਜੀ ਆ ਸਲੀਮ ਨੂੰ ਮੇਰੇ ਦਿਓਰ ਨੂੰ ਉਹਨੇ ਜਦੋਂ ਛੱਟ ਮਾਰੀ ਆ ਸੇਵਕ ਨੂੰ ਸੇਵਕ ਨਾਲ ਹੀ ਚ ਡਿੱਗ ਗਿਆ ਉਹਨਾਂ ਦੇ ਮੁੰਡੇ ਦੇ ਜਿਹੜੇ ਛੋਟੇ ਦੇ ਵੱਜੀ ਆ ਸਾਲੇ ਦੇ ਉਹ ਵੱਜੀ ਆ ਮੇਰੇ ਬੇਟੇ ਨੇ ਮਾਰੀ ਆ ਉਹਨੂੰ ਵੀ ਛੱਟ ਐਡੀ ਕੋ ਨਹੀਂ ਕਿਉਂਕਿ ਉਹਨੇ ਵੀ ਸੋਟਾ ਮਾਰਿਆ ਉਹਨੇ ਵੀ ਸੋਟਾ ਮਾਰਿਆ ਸਲੀਮ ਦੇ ਜਦੋਂ ਐਂਦਾ ਮੈਂ ਪਿੱਛੇ ਨੂੰ ਕਸੀਆ ਕਰਨ ਲੱਗੀ ਹੈ ਮੈਂ ਸਲੀਮ ਕੇ ਆਲੇ ਪਾਸੇ ਖੜੀ ਸੀਗੀ ਮੈਂ ਆਪਦੇ ਪਰਿਵਾਰ ਵਾਲ ਨਹੀਂ ਸੀ ਮੈਂ ਸਲੀਮ ਰਣ ਪਿੱਛੇ ਕਰ ਰਹੀ ਸੀ ਤੇ ਸਲੀਮ ਨੂੰ ਜਦੋਂ ਵੀ ਛੱਟ ਵੱਜੀ ਆ ਉਹ ਮੇਰੇ ਤੋਂ ਵੱਜੀ ਆ ਹੁਣ ਕੀ ਮੰਗਦੇ ਕਾਰਵਾਈ ਹੋਣੀ ਚਾਹੀਦੀ ਹੁਣ ਕਾਰਵਾਰੀ ਸਾਡੀ ਪੁਲਿਸ ਆ ਰਹੀ ਹੈ ਆਉਂਦੀ ਹੈ ਦੇਖ ਜਾਂਦੀ ਆ ਉਹ ਸਾਡੇ ਸਾਥ ਆਈ ਹੀ ਇਹ ਨਹੀਂ ਕਹਿ ਰਹੇ ਵੀ ਸਾਡੀ ਸੁਣਾਈ ਨਹੀਂ ਹੋ ਰਹੀ ਸਾਡੀ ਸੁਣਾਈ ਹੋ ਰਹੀ ਆ ਪਰ ਸਨਾਈ ਸਾਡੀ ਆ ਵੀ ਉਹ ਆਉਂਦੇ ਆ ਉਹਨਾਂ ਤਾਂ ਦੀ ਡਿਊਟੀ ਕਰਨੀ ਆ ਅਸੀਂ ਵੀ ਪਾਸੇ ਆਂ ਅਸੀਂ ਤਾਂ ਘਰ ਛੱਡ ਕੇ ਪਾਸੇ ਆਂ ਅਸੀਂ ਤਾਂ ਕਿੱਥੇ ਹੀ ਪਾਸੇ ਹੋਣਾ ਜਦੋਂ ਆਉਂਦੇ ਅਸੀਂ ਸਾਨੂੰ ਘਰੇ ਕਹਿੰਦੇ ਜਾਓ ਅਸੀਂ ਉਹਦੇ ਜਦੋਂ ਘਰੇ ਜਾਣੇ ਉਦੋਂ ਫੇਰ ਇਹਨਾਂ ਦਾ ਵੀ ਸਾਰੇ ਰਾਤ ਭੱਜ ਕੇ ਅਸੀਂ ਨਿਕਲਿਆ ਤੇ ਅਸੀਂ ਭੱਜ ਕੇ ਰਾਤ ਨਿਕਲਿਆ ਤੇ ਹੁਣ ਵੀ ਜਦੋਂ ਅਸੀਂ ਆਣੇ ਹੁਣ ਵੀ ਆਣੇ ਆ ਨਾ ਹੁਣ ਵੀ ਇਸੇ ਇਹਨਾਂ ਤਨੇ ਬਹੁਤ ਝੁੰਡ ਇਕੱਠਾ ਹੋ ਜਾਂਦਾ ਅਸੀਂ ਆਦਾ ਘਰ ਛੱਡ ਕੇ ਫੇਰ ਚਲੇ ਜਾਂਦੇ ਚੋਰੀ ਹੋਈ ਸਾਰਾ ਕੁਝ ਨਿਕਲ ਗਿਆ ਨੇਤੂ ਬਿੰਦਰ ਸਿੰਘ ਜੀ ਆ ਬਿੰਦਰ ਟਿਕਾਣਾ ਰਹਿਣ ਮੜੇ ਲੂੰਬੜੇ ਵਾਲੇ ਮਰ ਲਿਆ ਤਾਂ ਜਿਹੜੀ ਲੜਾਈ ਹੋਈ ਕਿਸ ਨੂੰ ਲੈ ਕੇ ਹੋਈ ਇਹ ਜੀ ਆ ਬੱਚੇ ਬੱਚੇ ਆਪਸ ਵਿੱਚ ਕਿਤੇ दारू ਪੀਤੀ ਐ ਨਾ ਰਾਤ ਤੇ ਆਪਸ ਵਿੱਚ ਝਗੜ ਪੈ ਨੇ ਤੇ ਦਿਨੇ ਉਹ ਜਿਹੜੇ ਮੁੰਡਿਆਂ ਦੀ ਲੜਾਈ ਹੋਈ ਇੱਕ ਘਰ ਦਾ ਵੱਡਾ ਮੁੰਡਾ ਆਇਆ ਉਹ ਆ ਕੇ ਉਹ ਦੂਜੇ ਮੁੰਡੇ ਤੇ ਭਰਾ ਦੇ ਗੱਲ ਪੈ ਗਿਆ ਇਸ ਤੀਜ ਤੋਂ ਲਾ ਕੇ ਲੜਾਈ ਹੋਈ 11 ਤਰੀਕ ਨੂੰ ਲੜਾਈ ਹੋਈ ਏ ਇਹ ਜਦੋਂ ਦੂਜੀ ਪਾਰਟੀ ਵਾਲੇ ਆਏ ਨੇ ਉਹ ਇਹੀ ਘਰੋਂ ਉਹ ਸਡਾਂਗਾ ਛੋਟੇ ਲੈ ਕੇ ਆਏ ਆ ਇਹੀ ਘਰੋਂ ਭੱਜ ਗਏ ਆ ਤੇ ਘਰੋਂ ਭੱਜ ਗਏ ਤੇ ਉਹ ਇੱਥੇ ਆਈ 11 ਤਰੀਕ ਨੂੰ ਘਰੋਂ ਭੱਜ ਗਏ ਤੇ 15 ਨੂੰ ਆਏ ਘਰੇ ਆ ਕੇ ਆਹੀ ਵੇਖਿਆ ਤੇ ਸਾਡੇ ਘਰਾਂ ਚੋਂ ਚੋਰੀਆਂ ਹੋਈਆਂ ਹੋਈਆਂ ਜੀ ਸਾਰਾ ਸਮਾਨ ਚੋਰੀ ਹੋ ਗਿਆ ਭੰਨ ਤੋੜ ਬਹੁਤ ਕੀਤੀ ਤੇ ਇਸ ਕਰਕੇ ਸਾਡੀ ਤਾਂ ਸਰਕਾਰ ਅੱਗੇ ਅਫਸਰਾਂ ਅੱਗੇ ਅਰਜੇ ਬੇਨਤੀ ਹੈ ਵੀ ਸਾਡੀ ਮਦਦ ਕੀਤੀ ਜਾਵੇ ਕਾਰਵਾਈ ਹੋਣੀ ਚਾਹੀਦੀ ਤੇ ਕੁਲੰਬੜੀ ਵਾਲੇ ਦਾ ਮਾਮਲਾ ਹੀ ਕੁੱਟਮਾਰ ਦਾ ਕੀ ਹੋਇਆ ਸ ਲੁੰਬੜੀ ਵਾਲਾ ਪਿੰਡ ਦੇ ਨਾਲ ਮਰਲੇ ਆ। ਉੱਥੇ 10/3/2024 ਦੀ ਗੱਲ ਸ਼ਾਮ ਨੂੰ ਪਹਿਲਾਂ ਸੇਵਕ ਸਿੰਘ ਹੋਣੀ ਆਫਿਸ ਵਿੱਚ ਦੋ ਜਣੇ ਸੀਗੇ। ਸ਼ਰਾਬੂ ਪੀਣ ਤੋਂ ਉਹਨਾਂ ਦਾ ਇਕੱਠੇ ਦਰਦ ਰੂਪੀ ਦਾ ਝਗੜਾ ਹੋਇਆ। ਮਾਮੂਲੀ ਤਕਰਾਰ ਹੋਇਆ ਉਹਨਾਂ ਦਾ ਪਹਿਲਾਂ। ਅਗਲੇ ਦਿਨ ਸ਼ਾਮ ਨੂੰ ਫਿਰ ਉਹਨਾਂ ਦਾ ਝਗੜਾ ਦੁਬਾਰਾ ਹੋਇਆ। ਜਿਸ ਦੇ ਵਿੱਚ ਦੋ ਇੱਕ ਤਰਫ ਦੇ ਬੰਦੇ ਉਹਨਾਂ ਨੂੰ ਸਲੀਮ ਸੇਵ ਕਰੀ ਉਹਨਾਂ ਨੂੰ 6:00 ਵਜੇ ਆ। ਦੋ ਹੈਗੇ ਦੂਸਰੇ ਪਾਸੇ। ਲਪਰੀ ਚੰਨੇ ਦੀ ਉਹਨਾਂ ਸਟਾਫ ਬਲੰਟ ਸਟਾਫ 6677 ਬੰਦੇ ਦੋਵੇਂ ਪਾਸੇ ਤਰਖਾਏ ਮਕਦਮਾ ਦਰਜ ਕਰਿਆ ਸੀ ਫਿਰ ਲਾਲ ਤਰਤੀਸ ਜਾਰੀ ਹੈ ਹੌਣ ਮੈਟ ਜੋ ਨਹੀਂ ਹੁੰਦਾ ਲਿਖਿਆ ਕੀ ਨਾਮ ਹੈ ਕੀ ਹੋਇਆ ਮੇਰਾ ਨਾਮ ਸਾਹਬਣ ਹੈ ਜੀ ਹੌਣ ਕੀ ਹੋਇਆ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਇਹ ਹੋਇਆ ਜੀ ਮੇਰਾ ਭਰਾ ਦਾ ਲੜਕਾ ਉਹਦੇ ਨਾਲ ਇੱਕ ਜਿਹੜੇ ਦੂਜੀ ਪਾਰਟੀ ਜਿਹੜੀ ਸਾਡੇ ਨਾਲ ਲੜੇ ਨੇ ਉਹ ਦੂਜੀ ਪਾਰਟੀ ਦਾ ਬੰਦਾ ਜਿਹੜਾ ਤੇ ਉਹ ਬਾਹਰੇ ਨੇ ਦੋਵੇਂ ਪੀਂਦੇ ਖਾਂਦੇ ਰਹੇ ਨੇ ਉਥੋਂ ਲੜ ਪਏ ਨੇ ਉਹ ਲੜ ਪਏ ਨੇ ਤੇ ਮੁਰਕੇ ਉਹਨੇ ਆਪਦੇ ਭਰਾ ਨੂੰ ਫੋਨ ਕੀਤਾ ਉਹ ਆ ਕੇ ਤੇ ਦੂਜੇ ਮੁੰਡੇ ਨੂੰ ਘਰੋਂ ਬੁਲਾ ਕੇ ਉਹਨੇ ਚਪੇੜੇ ਚਪੜੀ ਡੇ ਪਿਆ ਚਪੇੜਾ ਚਪੜਾ ਮਾਰੀਆਂ ਨੇ ਤੇ ਕੋਲੇ ਬੈਠੇ ਸਾਡੇ ਚਾਚੇ ਹੁਣੀ ਨੇ ਤੇ ਮੇਰਾ ਮੁੰਡਾ ਇਹ ਛੜਾਉਣ ਲੱਗ ਪਏ ਨੇ ਤੇ ਉਹਨਾਂ ਦੇ ਜਿੰਨਾ ਲਾਣਾ ਬਾਣਾ ਤੇ ਉਹ ਸਾਰਾ ਪਟ ਗਿਆ ਆਣ ਕੇ ਤੇ ਸੱਟਾਂ ਮਾਰ ਲਾ ਪਏ ਨੇ ਇੱਕ ਦੂਜੇ ਨੂੰ ਚਤਰੋ-ਚਤਰੀ ਹੋ ਗਏ ਨੇ ਚਤਰੋ-ਚਤਰੀ ਹੋ ਗਏ ਨੇ ਚਲੋ ਅਸੀਂ ਡਰਦੇ मतलब ये ज्यादा ਸੀਗਾ ਜਿਆਦੇ ਸੀ ਤੇ ਅਸੀਂ ਡਰਦੇ ਘਰੋਂ ਭੱਜ ਗਏ ਆ ਜਦੋਂ ਅਸੀਂ 11 ਤਰੀਕ ਨੂੰ ਲੜਾਈ ਹੋਈ 15 ਤਰੀਕ ਨੂੰ ਘਰੋਂ ਘਰੇ ਆਏ ਆ ਤੇ ਆਣ ਕੇ ਵੇਖਿਆ ਤੇ ਸਾਰੇ ਬੂਹੇ ਤੋੜੇ ਭੰਨੇ ਪਏ ਨੇ ਬੜੀ ਇਹਨਾਂ ਚੋਰੀਆਂ ਚੋਰੀ ਵੀ ਕੀਤੀ ਹੈ ਸਾਰੇ ਘਰਾਂ ਦੇ ਵਿੱਚੋਂ ਕਾਫੀ ਨੁਕਸਾਨ ਇਹਨਾਂ ਕੀਤਾ ਜੀ ਤੇ ਸਾਡੀ ਸਰਕਾਰ ਅੱਗੇ ਇਹੋ ਮੰਗੇ ਵੀ ਸਾਡਾ ਜਿਹੜਾ ਇਹ ਨੁਕਸਾਨ ਹੋਇਆ ਤੇ ਸਾਡੀ ਮਤਲਬ ਪੂਰੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਹਾਂ ਜੀ ਗੁੰਡਾਗਰਦੀ ਇਹਨਾਂ ਬਹਰ ਕੀਤੀ ਜੀ ਇਹਨਾਂ ਹਾਂਜੀ ਹਾਂਜੀ ਵੀਡੀਓ ਵੀ ਹੈਗੀਆਂ ਰਿਕਾਰਡਿੰਗਾਂ ਵੀ ਹੈਗੀਆਂ ਜਿਹੜੀਆਂ ਇਹਨਾਂ ਧਮਕੀਆਂ ਦਿੱਤੀਆਂ ਨੇ ਸਾਨੂੰ ਹਾਂਜੀ ਹਾਂਜੀ ਸ਼ਰਾਬ ਨੂੰ ਲੈ ਕੇ ਬਸ ਇਹੋ ਦੋ ਪੀਂਦੇ ਖਾਂਦੇ ਰਹੇ ਨੇ ਚਲੋ ਉਹ ਇੱਕ ਦੂਜੇ ਨੂੰ ਘਰ ਬਾ ਆਏ ਆ ਤੇ ਪਰ ਇਹ ਮੁੜ ਕੇ ਇਹਨਾਂ ਜਿਹੜੇ ਦੂਜੇ ਦਿਨ ਕਲੇਸ਼ ਜਿਹੜੀ ਪਾਈ ਏ ਸਾਰਾ ਚੁੱਪ ਚਾਂਦ ਹੋ ਗਈ ਸੀ ਦੂਜੇ ਦਿਨ ਇਹਨਾਂ ਦੇ ਮੁੰਡੇ ਨੇ ਇਹ ਕੰਮ ਕੀਤਾ ਮੁੰਡੇ ਲੈ ਕੇ ਆਇਆ ਤੇ ਇਥੇ ਆਣ ਕੇ ਸਾਡੇ ਨਾਲ ਇਹਨੇ ਕੁੱਟ ਮਾਰ ਕੀਤੀ ਐ ਅਸੀਂ ਡਰ ਦੇ ਘਰੋਂ ਨਿਕਲ ਗਏ ਤੇ ਬਸ ਕਾਰਵਾਈ ਹੋਣੀ ਆ ਜੀ ਹੁਣ ਕਾਰਵਾਈ ਅਸੀਂ ਚਾਹੁੰਦੇ ਵੀ ਇਹਨਾਂ ਦੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਮਤਲਬ ਵੀ ਤੁਹਾਨੂੰ ਇਹਨਾਂ ਨੂੰ ਮਿਲੇ